ਗੁੱਡ ਮਾਰਨਿੰਗ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ। ਤੇ ਅੱਜ ਫੇਰ ਅਸੀਂ ਬਾਜ਼ਾਰ ਚੱਲੇ ਆਂ ਕਿਉਂਕਿ ਜਿਹੜਾ ਸੂਟ ਮੈਂ ਕੱਲ ਲਿਆ ਸੀ ਨਾ, ਉਹਦੀ ਥੋੜੀ ਜਿਹੀ ਫਿਨਿਸ਼ਿੰਗ ਹੋਣ ਵਾਲੀ ਸੀ, ਉਹ ਅੱਜ ਲੈਣ ਚੱਲੇ ਆ ਸੂਟ। ਤੇ ਪਸੰਦ ਹੀ ਉਹੀ ਸੀ, ਤਾਂ ਕਰਕੇ ਉਹੀ ਸੂਟ ਹੁਣ ਲੈਣ ਚੱਲੇ ਆ। ਤੇ ਗੁੱਡ ਈਵਨਿੰਗ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ। ਤੇ ਅੱਜ ਮੈਂ ਰੋਜ਼ ਕੇ ਘਰ ਰਾਤ, ਰੋਜ਼ ਲਾਗੇ ਰਹਿਣਾ ਹੈ। ਹਾਂ ਹਾਂ, ਰੋਜ਼ ਲਾਗੇ ਆ ਅੱਜ ਮੈਂ ਰਾਤ। ਇਹ ਕਹਿੰਦੀ ਮਾਛੀ ਅੱਜ ਰੋਕ। ਆਹੋ ਮਾਛੀ, ਮਾਛੀ ਨੇ ਰੁਕਣਾ ਅੱਜ, ਅੱਜ ਰਹਿਣਾ ਏ। ਅੱਜ ਬੜੀ ਖੁਸ਼ ਆ ਮੇਰੀ ਧੀ ਸੋਹਣੀ ਜੀ। ਹਾਂ ਹਾਂ, ਮੈਂ ਇਹਦੇ ਸਵੈਟਰ ਦਾ ਅਗਲਾ ਪੱਲਾ ਸ਼ੁਰੂ ਕੀਤਾ ਹੈ ਕੋਟੀ ਦਾ। ਆਹੋ, ਕੋਟੀ ਬੁਣੀ ਆ ਰੋਜ਼ ਦੀ, ਬਲੈਕ ਕਲਰ ਦੀ, ਛੋਨੀ ਛੋਨੀ। ਹਾਂ ਹਾਂ, ਬੋਲੋ ਕੀ ਰੁਕੇ ਮਾਸੀ? ਰੁਕੇ ਇੱਥੇ? ਰੁਕੇ ਰੋਜ਼ ਦੱਸ? ਰੁਕੇ? ਠੀਕ ਆ, ਰੁਕਦੀ ਆ, ਰੁਕਦੀ ਆ, ਰੁਕਦੀ ਮੈਂ ਇੱਥੇ ਹੀ ਆ। ਹੂੰ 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 ਇੱਥੇ ਰਵਾਂ ਮੈਂ ਅੱਜ? ਹਾਂ ਦੱਸ, ਇੱਥੇ ਰਵਾਂ? ਦੱਸ ਦੱਸ, ਇੱਥੇ ਰਵਾਂ? ਇੱਥੇ ਰਵਾਂ? ਦੱਸ ਦੱਸ ਮੇਰੀ ਸੋਹਣੀ ਧੀ, ਦੱਸ। ਹਾਂ, ਆਜਾ ਆਜਾ ਤੇ ਆਉਂਦੀ। ਆਏ ਹਾਏ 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 ਹਾਏ, ਹੁਣ ਸੰਦੀਪ ਵੱਲ ਧਿਆਨ ਚੱਲ ਗਿਆ। ਜਦੋਂ ਚੁੱਕੀ ਦੂਰ ਵਾਲੇ ਬੰਦੇ ਵੱਲ ਧਿਆਨ ਜਾਂਦਾ ਨਾ। ਓਏ ਹੋਏ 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 ਹੋਏ, ਆਏ ਹਾਏ ਹਾਏ ਹਾਏ, ਮਾਛੀ ਅੱਜ ਰੋਜ਼ ਕੋ ਰੁਕੇਗੀ ਰਾਤ। ਆਹੋ ਹਨਾ, ਸੋਹਣੀ ਧੀ ਕਹਿੰਦੀ ਰਾਤ ਰਹਿ ਮਾਛੀ, ਸਾਡੇ ਕੋ ਰਾਤ ਨਹੀਂ ਰੁਕਦੀ ਤੂੰ। ਹੂੰ ਹੂੰ
Matching matching.
Matching matching ਅਸੀਂ ਪਾਈ ਆ, ਮੈਚਿੰਗ ਮੈਚਿੰਗ ਪਾਈ ਆ। ਆਏ ਹਾਏ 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 ਹਾਏ। ਉੱਚੀ ਹੱਸਣ ਡੇ, ਰੋਜ਼ ਵੀ ਨਾਲ ਉੱਚੀ ਹੱਸਣ ਡਈ ਆ। ਲੈ ਸਾਂਗ ਲਾਉਂਦੀ ਨਾ, ਸਾਂਗ ਲਾਉਣੀ ਆ ਰੋਜ਼, ਸਾਂਗ ਲਾਉਂਦੀ ਆ।
ਮੱਛ।
ਇਹ ਇੰਨਾ ਉੱਚੀ ਰੋਜ਼।
ਮੱਛ ਫੇਫੜੇ ਦੀ ਐਕਸਰਸਾਈਜ਼ ਹੋ ਜਾਂਦੀ ਨਾ ਉੱਚੀ ਹੱਸਣ ਨਾਲ। ਆਵਾਜ਼ ਦੀ ਮੇਰਾ ਦਸ ਨਿਕਲੀ ਜਾਂਦਾ।
ਹਸ਼।
ਮੱਛ।
ਜਾਓ ਰੋਟੀ ਖਾ ਲਓ ਭਾਜੀ ਤੁਸੀਂ।
ਥੱਕ ਗਿਆ ਮੇਰਾ ਪੁੱਤ।
ਰੋਟੀ ਖਾ ਲਓ। ਹਾਂ, ਕਿੰਨਾ ਹੱਸ ਲਿਆ ਈ? ਐਕਸਰਸਾਈਜ਼ ਕੀਤੀ ਹੱਸਣ ਦੀ? ਹੱਸਣ ਦੀ ਐਕਸਰਸਾਈਜ਼ ਕੀਤੀ ਤੂੰ ਹੈ ਰੋਜ਼? ਹੱਸਣ ਦੀ ਐਕਸਰਸਾਈਜ਼ ਕੀਤੀ ਓ। ਇਹ ਲੂਣ ਵਾਲੇ ਚੌਲ, ਆਲੂ ਨਿਊਟਰੀ ਵਾਲੇ, ਮਟਰ ਵਾਲੇ, ਬੜੇ ਦਿਨਾਂ ਬਾਅਦ ਬਣਾਏ। ਏਦਾਂ ਉਦਾਂ ਮੈਂ ਨਾ ਤੜਕੇ ਵਾਲੇ ਬਣਾ ਲੈਂਦੀ ਹੁੰਦੀ, ਦੂਜੇ ਮਤਲਬ ਫਰਾਈ ਵਾਲੇ। ਆ ਮੰਮੀ ਸੁੱਤੇ ਆ। ਸਿਮਰ ਦੀ ਮਸ਼ੀਨ ਅੰਮ੍ਰਿਤਸਰ ਚਲ ਗਈ ਆ। 2-3 ਦਿਨ ਹੀ ਰਹਿਣੀ ਉੱਥੇ, ਹੈ ਨਾ? ਠੰਡ ਬਹੁਤ ਜ਼ਿਆਦਾ ਹੈ।
ਕਾਕਾ ਦਾ ਮਹੀਨੇ ਦਾ ਕੰਮ।
ਹੈਂ?
ਕਾਕਾ ਦਾ ਮਹੀਨੇ ਦਾ ਕੰਮ।
ਮਹੀਨੇ ਦਾ ਨਹੀਂ ਆ, 2-3 ਦਿਨਾਂ ਦਾ ਹੈ, ਥੋੜਾ ਹੀ ਆ, ਮਹੀਨੇ ਦਾ ਤੇ ਨਹੀਂ ਆ। ਤੇ ਕੱਪੜੇ ਲਾ ਲਈਏ ਹੁਣ, ਬਾਹਰ ਸੁੱਕਣੇ ਪਾਏ ਸੀ, ਅੱਜ ਕੱਪੜੇ ਵੀ ਧੋਤੇ ਸੀ। ਮੰਮੀ ਕੱਲ ਦੇ ਆਏ ਆ, ਕੱਲ ਸੰਦੀਪ ਵਾਲੀ, ਅੱਜ ਇੱਧਰ ਆ ਗਏ ਆ। ਇਹ ਬਣ ਗਏ ਆ ਨਿਊਟਰੀ ਵਾਲੇ। ਮੰਮੀ ਜੀ ਚੌਲ।
ਬਹੁਤ ਸਵਾਦ ਪੁੱਤ, ਆਨੰਦ ਆ ਗਿਆ ਦਾਲ ਪੂਰਾ।
ਮੰਮੀ ਪਿਛਲੀ ਵਾਰੀ ਆਏ ਸੀ, ਇੱਥੇ ਨਹੀਂ ਆਏ। ਮੰਮੀ ਨੇ ਛੇਤੀ ਜਾਣਾ ਸੀ ਘਰ, ਥੋੜੇ ਦਿਨ ਹੀ। ਮੈਂ ਤੇ ਮੰਮੀ ਰਾਤ ਡਈਆਂ ਕੋਟੀ ਉਹਨਾਂ ਕਦੇ ਤੇ ਆਪਾਂ ਬਾਂਹ ਫੜ ਲੈਂਦੀ, ਨੂੰ ਸੱਸ ਡਈਆਂ ਵਾ। ਹੈਂ, ਮੰਮੀ ਕਹਿੰਦੇ ਕੋਟੀ ਪੂਰੀ ਕਰਕੇ ਜਾਣੀ ਆ। ਹੈਂ ਮੰਮੀ ਜੀ?
ਆਹੋ।
ਰੋਜ਼ ਦੀ ਕੋਟੀ।
ਦਿਨੇ ਹੋਏਗੀ ਪੂਰੀ, ਰਾਤ ਨਹੀਂ ਹੁੰਦੀ।
ਟਾਈਮ ਕਿੰਨਾ ਹੋਇਆ? ਅਸੀਂ ਸਾਰੀਆਂ ਲਾਈਟਾਂ ਜਗਾਈਆਂ ਏ ਤੇ ਅਸੀਂ ਜਿਵੇਂ ਹੁਣੇ ਪੂਰੀ ਕਰ ਦੇਣੀ ਕੋਟੀ। ਦੋ ਸਲਾਈਆਂ ਮੈਂ ਫੜੀਆਂ ਹੁਣ। ਹਾਂ ਮੰਮੀ ਜੀ, ਮੈਂ ਕਰਦੀ, ਤੁਸੀਂ ਆ ਜੋੜੋ। ਮੰਮੀ ਆਹ ਜੋੜਨ ਲੱਗੀ ਮੋਢੇ ਤੇ ਗਲਾ।
ਸਿਲਾਈ ਨਹੀਂ ਹੋਣੀ ਤੀਜੀ।
ਹੈਂ, ਤੀਜੀ ਸਿਲਾਈ ਚਾਹੀਦੀ?
ਤੀਜੀ ਸਿਲਾਈ ਚਾਹੀਦੀ ਹੈ। ਹੂੰ।
ਲੈ ਲਿਓ। ਹਾਂ ਫਿਰ।
ਜੋੜਾਂਗੇ ਸਵੇਰੇ ਹੁਣ।
ਮਾਰਨਿੰਗ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ। ਤੇ ਅੱਜ ਮੰਮੀ ਡੇ ਆ ਬਾਹਰ ਮਸ਼ੀਨ ਨੂੰ ਤੇਲ ਲਾਉਣ, ਕਿਉਂਕਿ ਸੂਟ ਸੀਨੇ ਆ। ਮੰਮੀ ਮਸ਼ੀਨ ਨੂੰ ਤੇਲ ਲਾਉਣ ਡੇ ਬਾਹਰ। ਧੁੰਦ ਧੁੱਪ ਚੜ੍ਹਨੀ ਲੱਗਦੀ।
ਨਹੀਂ, ਫਿਰ ਹੋ ਗਿਆ।
ਮੈਂ ਰੋਟੀ ਦੀ ਤਿਆਰੀ ਕਰਨ ਡਈ, ਫਿਰ ਅਸੀਂ ਦੋਵਾਂ ਨੇ ਜਾਣਾ ਸੰਦੀਪ ਵੱਲ। ਸੰਦੀਪ ਵੱਲ ਜਾਵਾਂਗੇ। ਕੱਪੜੇ ਕੱਲ੍ਹ ਧੋਤੇ ਸੀ। ਫੁੱਲ ਵੇਖੋ ਖਿੜੇ ਕਿੰਨੇ ਸੋਹਣੇ ਆ ਨਾ, ਕਿੰਨੇ ਪਿਆਰੇ ਲੱਗਦੇ ਆ। ਵੀ ਹੋਰ ਖਿੜਨ ਡੇ ਆ।
ਹੋ ਜਾਂਦੀ ਹੈ।
ਇੱਧਰ ਮੈਂ ਰੋਟੀ ਦੀ ਤਿਆਰੀ ਕਰਨ ਡਈ ਆ। ਆਲੂ ਵਾਲੇ ਪਰੌਂਠੇ ਬਣਾਵਾਂਗੇ, ਮੰਮੀ ਨੇ ਸੁੱਕੇ ਹੀ ਖਾਣੇ ਆ। ਆਲੂ ਆ ਰੱਖੇ ਆ।
ਰੋਟੀ ਦੀ ਤਿਆਰੀ ਕਰਨ ਲੱਗੀ ਮੰਮੀ। ਆਲੂ ਵਾਲੇ ਪਰੌਂਠੇ ਬਣਾਉਣੇ, ਮੰਮੀ ਨੇ ਸੁੱਕੇ ਹੀ ਖਾਣੇ ਆ। ਤੇ ਆਲੂ ਆ ਵਾ, ਦਹੀਂ ਬਾਹਰ ਕੱਢ ਕੇ ਰੱਖ ਲਿਆ ਵਾ ਤੇ ਪਰੌਂਠੇ ਲਾ ਲਈਏ।
ਬਾਜ਼ਾਰੋਂ ਹੋਏ ਆ ਜੇ?
ਆਹੋ।
ਬਾਜ਼ਾਰੋਂ ਹੋ ਆਈਆਂ, ਉਧਰੋਂ ਘਰੋਂ ਵੀ ਰੋਟੀ ਬਣਾ ਕੇ ਖਾ ਕੇ ਫਿਰ ਬਾਜ਼ਾਰੋਂ ਹੋ ਕੇ ਆਈਆਂ।
ਆਏ ਆਏ ਆਵੇ ਨੀ ਉੱਤੋਂ ਤਾਂ ਅੰਦਰ ਵੇਖਣ ਡਈ ਆ।
ਹਾਂ।
ਆਵੇ ਫਿਰਨ ਡਈ ਆ।
ਫਿਰ ਇੱਥੇ ਆ ਕੇ ਚਾਹ ਬਣਾ ਕੇ ਪੀਤੀ, ਫਿਰ ਆਵੇ ਹੁਣ।
ਆਹ
ਰੋਜ਼ ਆਪਣੀ ਦਾਦੀ ਨਾਲ ਘੁੰਮਣ ਡਈ ਆ।
ਸਾਡੀ ਪੁੱਤ, ਸਾਡੀ ਪੁੱਤ, ਇਹ ਮੇਰੀ ਪੋਤਰੀ ਨਹੀਂ ਹੈ ਠੀਕ,
ਦਾਦੀ ਕੋ ਗਈ ਸੀ ਤੂੰ ਰੋਜ਼?
ਰੋਜ਼।
ਦਾਦੀ ਕੋ ਗਈ ਸੀ?
ਮੇਰੀ ਪੋਤਰੀ ਨਹੀਂ ਹੈ ਠੀਕ। ਹੱਥ ਠੰਡੇ ਆ ਕੁੜੀ ਦੇ, ਇਹਦੇ ਕੋਲ ਹੱਥ ਪਾ।
ਹਾਂ, ਆ ਜਿਹੜੀ ਸ਼ਰਟ ਤਾਂ ਨੂੰ ਮੁੜੀ ਥਾਂ ਨੂੰ ਕਰ।
ਰੋਜ਼ ਕਿੱਥੇ ਘੁੰਮਦੀ ਸੀ ਤੂੰ? ਕਿੱਥੇ ਘੁੰਮਣ ਸੀ?
ਨਹੀਂ, ਮੇਰੀ ਪੁੱਤ ਧੀ ਰਾਣੀ।
ਦਾਦੀ ਨਾਲ ਘੁੰਮ ਲੈ ਕੇ ਆਏ ਆ।
ਮੇਰਾ ਪਾਪਾ ਤੇ ਮੇਰੀ ਮੰਮਾ ਮੇਰਾ ਬੜਾ ਪਿਆਰ ਕਰਦੇ ਮੇਰੇ ਨਾਲ, ਮਾਛੀ ਮੇਰੀ ਬੜਾ ਕਰਦੀ ਹੈ।
ਆ
ਕੱਲ ਮਾਛੀ ਨਹੀਂ ਆਈ ਤੇ ਅੱਜ ਮੈਨੂੰ ਕੋ ਨਹੀਂ ਡਈ। ਆਹੋ, ਅੱਜ ਨਹੀਂ ਮੈਨੂੰ ਕੋਣਾ।
ਹਾਂ, ਨਾਲ ਵੇਂਦੀ ਆ ਰਿੰਕੀ।
ਮੈਂ ਗੁੱਸੇ ਹੋ ਗਈ ਆ। ਮੈਂ ਮਾਛੀ ਤੂੰ ਕੱਲ ਨਹੀਂ ਆਈ, ਮੈਂ ਗੁੱਸੇ ਹੋ ਗਈ ਤੇਰੇ ਨਾਲ, ਅੱਜ ਨਹੀਂ ਕੋਣਾ, ਮੈਂ ਆਪਣੀ ਦਾਦੀ ਨਾਲ ਕੋਣਾ ਵਾ। ਆਹੋ, ਮੈਂ ਆਪਣੀ ਦਾਦੀ ਨਾਲ ਕੋਣਾ ਵਾ। ਆਹੋ, ਹਨਾ।
ਵੇਂਦੀ ਆ।
ਕਿੱਥੋਂ ਕੁ ਤੱਕ ਪਹੁੰਚੀ ਕੋਟੀ?
ਰਾਤ ਅਸੀਂ 11 ਵਜੇ ਤੱਕ ਲੱਗੀਆਂ ਰਹੀਆਂ ਮੈਂ ਤੇ ਮੰਮੀ, 11 ਵਜੇ ਸੁੱਤੀਆਂ ਸੀ।
ਹਾਂ ਹਾਂ
ਦੁੱਧ ਪੀ ਕੇ ਸੌਂ ਗਈਆਂ। ਆਵੇ ਆ ਦੂਜਾ ਪੱਲਾ ਏ, ਦੋ ਬਣ ਗਏ।
ਹਾਂ।
ਇੱਕ ਮੰਮੀ ਨੇ ਬਾਂਹ ਆਈ, ਇੱਕ ਬਾਂਹ ਰਹਿ ਗਈ ਆ ਤੇ ਪਿੱਛੇ ਕੀ ਰਹਿ ਗਿਆ ਫਿਰ? ਆ ਤੇ ਹੋ ਚੱਲਾ ਪੂਰਾ, ਆਵੇ ਪੂਰਾ ਹੋ ਚੱਲਾ।
ਆਹੋ, ਥੋੜੀ ਜਿਹੀ ਰਹਿ ਗਈ ਬਾਂਹ ਹੋਰ। ਹੂੰ
ਤੇ ਨਾਲੇ ਅਸੀਂ ਲੰਮੇ ਲੰਮੇ ਉਣੇ ਆ ਨਾ, ਜੇ ਛੋਟੇ ਛੋਟੇ ਬਣਾਏ ਹੋਣ ਫਿਰ ਛੇਤੀ ਬਣਦੇ ਆ। ਆਪਾਂ ਕੋਟੀ ਥੋੜੀ ਜਿਹੀ ਉਣੀ ਆ ਜ਼ਿਆਦਾ, ਕਿਉਂਕਿ ਅਗਲੇ ਸਾਲ ਰੋਜ਼ ਨੇ ਸ਼ਾਇਦ 1.5 ਕੁ ਸਾਲ ਦੀ ਹੋ ਜਾਣਾ ਨਾ, ਉਦੋਂ ਉਹਨੂੰ ਆ ਜਾਏਗੀ ਹਨਾ, ਤਾਂ ਕਰਕੇ।
ਹੂੰ ਹੂੰ
ਤੇ ਆਹ ਸਿਆਲ ਦਾ ਤੇ 1-2 ਮਹੀਨਾ ਰਹਿੰਦਾ ਹੈ। ਆਹ ਸਿਆਲ ਵੱਡੀ ਵੀ ਚੱਲੇਗੀ, ਕੋਈ ਗੱਲ ਨਹੀਂ, ਅਗਲੇ ਸਿਆਲ ਆਉਣੀ ਚਾਹੀਦੀ ਰੋਜ਼ ਨੂੰ।
ਹੂੰ।
इसकी आंखें बहुत ही प्यारी है, जे बहुत ही प्यारी है, जे बहुत ही प्यारी है हमारी रोज, बहुत ही क्यूट क्यूट है।
ਸਾਡੀ ਰੋਜ਼ ਅੱਗੇ ਨਾਲੋਂ ਥੋੜਾ ਜਿਹਾ ਫਰਕ ਆ। ਹੁਣ ਹੱਸਣ ਲੱਗੀ ਹੈ ਹਨਾ। ਇਹ ਦੇੜ ਲੈਂਦੀ ਤੇ ਆਨਲਾਈਨ ਦੀ ਦੇੜ ਲੈਂਦੀ ਆਨਲਾਈਨ। ਉਹ ਵੀ ਪਿੰਨਾ ਕਿੱਥੇ ਸੁੱਟਿਆ? ਕਿ ਸੁੱਟਿਆ? ਉਹਨੂੰ ਕੱਛੇ ਮਾਰ, ਇੱਥੇ ਰੱਖੀਦਾ ਹੁੰਦਾ ਇੱਥੇ।
ਕਿਉਂ?
ਮੈਂ ਦਾਦੀ ਜਿੱਦਾਂ ਬੁੱਢੀਆਂ ਨਹੀਂ ਰੱਖਦੀਆਂ ਹੁੰਦੀਆਂ, ਤੁਰ ਫਿਰਦੀਆਂ ਨਹੀਂ ਹੁੰਦੀਆਂ, ਕਈ ਮੈਡਮਾਂ ਵੀ ਰੱਖਦੀਆਂ ਹੁੰਦੀਆਂ ਇਦਾਂ
ਹਾਂ,
ਇਦਾਂ। ਚੱਲ ਹੁਣ ਸੋਹਣੀ ਲੱਗਦੀ ਹੈ ਹੁਣ। ਇਦਾਂ ਉੱਨ ਕਿੱਦਾਂ ਬਾਹਰ ਨਿਕਲਦੀ ਹੋਊਗੀ?
ਕੀ ਪਤਾ ਉਹ ਨਾ ਬਈ।
ਰੋਜ਼ ਵੀ ਵੇਂਦੀ।
मेरी चूनी चीसी, इसकी आंखें बहुत ही प्यारी है, ये बहुत ही प्यारी है, इसके हाथ बहुत ही क्यूट है। ਰੋਜ਼ ਹੁਣ ਮੈਂ ਹੁਣ ਅੱਛਾ, ਮੈਂ ਹੁਣ ਬੜੀ ਇਹਨੇ ਹੱਥ 'ਚ। ਮੇਰੀ ਧੀ ਬਹੁਤ ਹੀ ਪਿਆਰੀ ਹੈ।
ਇੱਧਰ ਵੇਖੋ ਮੰਮੀ ਜੀ, ਮੈਂ ਹਾਂ ਇਹ ਪਿੰਨਾ ਇਦਾਂ ਕੱਛੇ ਲਾ ਲਾਈ, ਕੱਛ ਚ ਦੇ, ਕੱਛ ਚ ਦਿੰਦੀਆਂ ਹੁੰਦੀਆਂ ਨਾ ਬੁੱਢੀਆਂ।
ਗੁਰਬਾ ਆਂਦੀ ਇਦਾਂ ਦੇ ਕੱਚ ਚ ਇਦਾਂ।
ਪਿੰਨਾ ਓਦਾਂ ਮੈਂ ਕਹਿਣ ਡਈ ਲਾ।
ਆਹੋ, ਏਦਾਂ
ਮੰਮੀ ਵੀ ਦਿੰਦੇ ਵੇਲਾ। ਉਹ ਹੱਸਦੀ ਆ ਉਹ।
ਮੇਰੀ ਸੋਹਣੀ ਜਿਹੀ ਕਿਤੇ ਧੀ, ਛਿੰਦੀ ਜੀ ਧੀ ਹੈ ਨੀ ਕਿਤੇ। ਮੇਰੀ ਛਿੰਦੀ ਜੀ ਧੀ ਹੈ ਨੀ ਕਿਤੇ ਸੋਹਣੀ ਜਿਹੀ।
ਤੇ ਅਗਮ ਪੁੱਤ ਦੀ ਵੀਡੀਓ ਕਾਲ ਆਈ ਆ, ਇੱਧਰ ਦੇਖ। ਅਗਮ ਗੱਲਾਂ ਕਰਦਾ ਏ, ਦੱਸ। ਹਾਂ, ਹੁਣੇ ਤੇ ਗੱਲਾਂ ਕਰਨ ਡਿਆ, ਦੱਸ ਕੀ ਕਹਿਣ ਡਿਆ ਏ, ਦੱਸ। ਸਤਿ ਸ਼੍ਰੀ ਅਕਾਲ ਬਾਦੋ, ਸਤਿ ਸ਼੍ਰੀ ਅਕਾਲ ਬਾਦੋ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਆਏ।
ਵਾਹਿਗੁਰੂ ਜੀ।
ਕੁਛ ਤੇ ਕਹਿਣ ਡਿਆ ਈ। ਹਾਂ।
ਵਾਹਿਗੁਰੂ।
ਹਾਂ। ਓ, ਓ। ਆਏ, ਕੁਛ ਤੇ ਕਹਿਣਾ ਚਾਹੁੰਦਾ ਏ, ਕਹਿੰਦਾ ਆਉਂਦੇ ਨਹੀਂ ਆ। ਹਾਂ। ਹਾਂ। ਕੁਛ ਕਹਿਣ ਡਿਆ ਈ।
ਵਾਹਿਗੁਰੂ ਜੀ।
ਕੀ ਕਹਿਣਾ ਅਗਮ, ਦੱਸ ਕੀ? ਅੱਛਾ।
ਉਹ ਵੀਰੇ ਨਾਲ ਗੱਲ ਕਰਨੀ ਰੋਜ਼ ਨੇ, ਰੋਜ਼ ਨੇ ਵੀਰੇ ਨਾਲ।
ਰੋਜ਼ ਨਾਲ ਗੱਲ ਕਰਨੀ, ਰੋਜ਼ ਨਾਲ। ਸੰਦੀਪ ਵੇਖ। ਆਈ ਰੋਜ਼, ਆਈ ਗੱਲ ਕਰ।
ਇਹਦੇ ਨਾਲ ਗੱਲ ਕਰ।
ਭੈਣ ਭਰਾ ਨਾਲ।
ਗੱਲਾਂ ਕਰੋ ਭੈਣ ਭਰਾ।
ਲੱਗੀ। ਦੋਵੇਂ ਭੈਣ ਭਰਾ ਗੱਲਾਂ ਕਰਨਗੇ, ਵੇਖੀਂ। ਇਹਨਾਂ ਨੂੰ ਆਪਸ ਦੀਆਂ ਗੱਲਾਂ ਸਮਝ ਆਉਣਗੀਆਂ। ਓ, ਸੰਦੀਪ, ਇਹਨਾਂ ਦੋਵਾਂ ਨੂੰ ਆਪਸ ਦੀਆਂ ਗੱਲਾਂ ਸਮਝ ਆਉਣਗੀਆਂ, ਸਾਨੂੰ ਤੇ ਆਉਣੀਆਂ ਨਹੀਂ। ਉਹ ਵੇਂਹਦੀ ਵੇ। ਅਗਮ ਦਿਖਾ। ਆਏ। ਦੋਵੇਂ ਭੈਣ ਭਰਾ ਗੱਲਾਂ ਕਰਦੇ। ਮਾਛੀ ਘਰ ਉਹ ਸਾਹਮਣੇ ਝਾਤੀ ਮਾਰ ਆਈ।
ਆਹੋ।
ਮੀਨੂ ਮਾਛੀ ਵੱਲ। ਮੀਨੂ ਮਾਛੀ ਵੇਖਣ ਜਾਂਦੇ ਆ।
ਡਾਕਟਰ ਨੇ ਆਖਿਆ ਵੀ ਜਿਹਨੇ ਆਉਣਾ ਛਿੱਕੀ ਲੈ ਕੇ ਆਇਓ ਆਪਣੀ ਨਾਲ। ਫੋਨ ਲਾ ਕੇ।
ਮਾਸਕ।
ਮਾਸਕ ਲਾ ਕੇ ਆਇਓ।
ਹਾਂ ਪੁੱਤ, ਹਾਂ, ਹਾਂ। ਜਾਈ ਚ ਨਹੀਂ ਡਿੱਗਦੀ। ਇਹ ਆਂਦੀ ਮੈਂ ਮੀਨੂ ਮਾਸੀ ਵੇਖਣ ਜਾਣਾ ਹੈ।
ਆਹੋ।
ਸਾਹਮਣੇ।
ਇਹ ਮਾਸੀ ਕੋਲ ਲੈ ਜਾਂਦੀ, ਮਾਸੀ ਮਾਸੀ ਕੋਲ ਲੈ ਜਾਂਦੀ ਇਹਨੂੰ।
ਮੀਨੂ ਮਾਸੀ ਵੇਖਣ ਜਾਂਦੀ ਏ। ਮੀਨੂ ਮਾਸੀ ਕੇ ਘਰ ਝਾਤੀ ਮਾਰਨ ਜਾਂਦੀ।
ਸੋਚਣ ਡੇ ਆ, ਵੀਡੀਓ ਸੋਚਣ ਡੇ ਆ।
ਇਹ ਹਾਂ।
ਵੇਖੀ ਮੈਂ। ਵੇਖੀ ਸਹੀ, ਉਹ ਵੇਖੋ ਲਾਈਕ ਮੇਰਾ ਵੱਜਾ।
ਹਾਂ।
ਵੇਖੀ ਭਾਜੀ ਮੈਂ।
ਤੂੰ ਵੇਖੀ ਤੇ ਸਹੀ ਐ, ਪਰ ਮੈਂ ਕਿਹਾ ਬਣਨੀ ਕਿੱਦਾਂ ਵਾ, ਵੇਖੀ। ਗੀਤਾ ਸਹੀ ਐ। ਲਿਖਣਾ ਵਾ ਭਰਾ ਤੇ ਸਾਂਢੂ, ਇਹ ਮੇਰਾ ਦੋਸਤ ਹੈ, ਲਿਖਣਾ ਸਾਲੀ ਤੇ ਕੀ ਹੁੰਦੇ ਆ ਭਾਬੀ, ਕੀ ਹੁੰਦੀ ਹੈ ਮੰਮੀ? ਛੋਟੀ, ਛੋਟੀ ਕੀ ਹੁੰਦੀ ਹੈ? ਅੱਛਾ, ਛੋਟੀ ਭਾਬੀ। ਤੇ ਇੱਧਰ ਲਿਖ ਦਾਂਗੇ ਸਿਸਟਰ ਇਨ ਲਾ, ਹਨਾ?
ਵਲੌਗ 'ਚ ਬੋਲਣ ਦੇ।
ਤੇ ਇੱਧਰ ਲਿਖ ਦਾਂਗੇ
ਮਾਸਕ ਨੂੰ। ਓ।
ਛਿੱਕੀ।
ਛਿੱਕੀ। ਮੈਂ ਜਿੰਨੇ ਕੁੜੀ ਲਾਗੇ ਆਉਣਾ, ਛਿੱਕੀ ਪਾ ਕੇ ਆਉਣਾ।
ਛਿੱਕੀ ਪਾਈ ਇਹਦੇ ਮੂੰਹ ਨੂੰ। ਅੱਛਾ, ਇਹ ਵੀ ਤੂੰ ਇਦਾਂ ਕਰਨਾ ਈ ਮੈਨੂੰ, ਇਦਾਂ, ਇਦਾਂ। ਇਦਾਂ ਕਰਨਾ ਈ, ਗੁੱਸੇ ਵਾਲੇ।
ਰਿੰਪੀ ਭਾਜੀ ਨੂੰ ਕੜੀ ਨੀ ਦਿੱਤੀ।
ਠੀਕ ਹੈ, ਗੁੱਸੇ ਵਾਲੇ ਇਦਾਂ ਕਰਨਾ ਈ।
ਨਹੀਂ।
ਹੋਰ ਕੋਈ ਚੀਜ਼ ਲੱਭੀ ਸੋ?
ਦਾਤਰ ਲਿਆ ਵੱਡਾ।
ਇਹ ਤੇ ਲੱਭਣ ਨਹੀਂ ਡਿਆ।
ਏਦਾਂ ਚੜ ਕੇ ਜਾਂਦੇ ਆ।
ਤੇ ਇੱਥੇ ਪਲੇਟ ਫੜ ਕੇ ਆਉਣਾ ਵਾ ਤੂੰ ਵੀਡੀਓ।
ਰੋਟੀ ਖਾ ਲਾ।
ਰੋਟੀ ਹੁਣ ਮਾਸਾ ਕਰਾਈ, ਬਾਅਦ ਚ ਖਾਣੀ ਹੁਣ ਵੀਡੀਓ।
ਭਾਜੀ ਭਾਜੀ ਕਹਿੰਦੇ ਰੀਲ ਬਣਾਈਏ
ਮੈਨੂੰ ਐਵੇਂ ਵੀਡੀਓ ਪਸੰਦ ਨਹੀਂ ਆਈ।
ਤੂੰ ਵੇਖੀ ਵੀਡੀਓ ਚ ਬਣਦੀ ਕਿੰਨੀ ਵਧੀਆ ਈ।
ਤੇ ਉਹ ਰੋਟੀ ਖਾਣ ਦੀ ਹੈ।
ਮੈਂ ਰੋਜ਼ ਨੂੰ ਕਹਿਣਾ ਵਾ ਆ ਵੇਖੀ।
ਮੈਨੂੰ ਨਹੀਂ ਇਹ ਵੀਡੀਓ ਪਸੰਦ ਆਈ।
ਆ ਸ਼ਾਂਗੂ ਆ ਵਾਂਗੂ ਆ।
ਮੈਂ ਤੂੰ ਆਪ ਜੇ ਨਹੀਂ ਪਸੰਦ ਆਏਗੀ ਨਾ ਪਾਈ। ਤੂੰ ਵੇਖੀ, ਤੂੰ ਚਾਕੂ ਫੜ ਕੇ ਮੈਨੂੰ ਇੱਦਾਂ ਲਗਾਉਣਾ ਵਾ।
ਸਾਡੀ ਰੋਜੋ ਸੁੱਤੀ ਪਈ ਏ।
ਤੂੰ ਚਾਕੂ ਫੜ ਕੇ ਮੈਨੂੰ ਇੱਦਾਂ ਲਗਾਉਣਾ ਤੂੰ ਇੱਦਾਂ ਇੱਦਾਂ ਕਰਨਾ, ਇੱਦਾਂ ਜਿੱਦਾਂ ਤੂੰ ਕਰਦੀ ਹੁੰਦੀ ਇੱਦਾਂ।
ਸਾਡਾ ਸੋਹਣਾ ਪੁੱਤ ਸੁੱਤਾ ਤੇ ਰਾਤ ਨੂੰ ਭਾਵੇਂ ਸੋਹਣਾ ਪੁੱਤ ਤੰਗ ਕਰੇ, ਰਾਤ ਨੂੰ ਮੰਮਾ ਨੂੰ ਸੌਣ ਨਹੀਂ ਦੇਣਾ ਇਹਨੇ।
ਤੇਰਾ ਉਹ ਬੜਾ ਮਸ਼ਹੂਰ ਹੋਣਾ ਹੀ ਇੱਦਾਂ ਜਦੋਂ ਕੀਤਾ।
ਇਹ ਸਾਡਾ ਵੱਡਾ ਭਰਾ ਵਾ।
ਇੱਧਰ ਇਹ ਵੀਡੀਓ ਬਣਾਉਣ ਲਈ ਮੈਨੂੰ ਏਦਾਂ ਕਹਿੰਦੇ ਆ ਕਿ ਵੀਡੀਓ ਬਣਾ, ਵੀਡੀਓ ਬਣਾ, ਆਪ ਆ ਵੇਖ ਚਾਕੂ ਫੜ ਕੇ।
ਇਹ ਵੱਡਾ ਭਰਾ।
ਮੈਨੂੰ ਕਹਿੰਦੀ ਮੇਰੇ ਨਾਲ ਵੀਡੀਓ ਹੈ ਨਹੀਂ ਹੈ ਤੇ ਤੂੰ ਹੁਣ ਬਣਾਉਣ ਲੱਗਾ ਤਾਂ ਹੁਣ ਵੇ ਨਖਰੇ ਵੇ ਜਿੱਦਾਂ ਇਹਨੂੰ।
ਕਹਿੰਦੀ ਢਿੱਡ 'ਚ ਮਾਰੇ।
ਮੈਂ 4 ਵਜੇ 5 ਵਜੇ ਤੁਰਿਆ ਨਾ ਉੱਥੋਂ ਕੰਮ ਤੋਂ, ਉਥੋਂ ਫੋਨ ਲਾਉਣਾ ਚਾਲੂ ਕਰਤਾ ਕਿ ਕਦੋਂ ਆਉਣਾ ਘਰ, ਕਦੋਂ ਆਉਣਾ, ਜਲਦੀ ਆਓ, ਮੈਂ ਬਾਜ਼ਾਰ ਜਾਣਾ ਵਾ ਤੇ ਕੁਝ ਖਰੀਦਣਾ ਵਾ ਤੇ ਜਲਦੀ ਆਓ
ਹੂੰ ਹੂੰ ਹੂੰ।
ਲਾਈਨਿੰਗ ਲੈਣੀ ਸੀ, ਸੂਟ ਦੀ ਲਾਈਨਿੰਗ ਲੈਣੀ ਸੀ।
ਜਲਦੀ। ਤੇ ਹੁਣ ਮੈਂ ਕਿੰਨੇ ਵਜੇ ਦਾ ਘਰ ਆਇਆ ਵਾਂ? 7, 7:30, 8 ਵਜੇ ਦਾ ਘਰ ਆਇਆ ਵਾਂ, ਹਨਾ?
8 ਵਜੇ ਦੇ ਸ਼ਾਇਦ।
7:30 ਵਜੇ ਦਾ। ਤੇ ਮੈਂ ਆਉਂਦਾ ਇਹਨੂੰ ਕਹਿੰਦਾ ਚੱਲ ਚੱਲੀਏ, ਚੱਲ ਚੱਲੀਏ, ਤੇ ਹੁਣ ਇਹਦਾ ਜਾਣ ਨੂੰ ਦਿਲ ਨਹੀਂ ਕਰਦਾ, 10 ਵੱਜ ਗਏ ਆ।
ਹੁਣ 10 ਵੱਜ ਗਏ।
10 ਵੱਜ ਗਏ ਆ, ਮੈਨੂੰ ਤਾਂ ਪਤਾ ਨੀ ਲੱਗਾ।
ਮਿੰਟ ਬਾਅਦ ਰੋਜ਼ ਨੂੰ ਚੁੱਕ ਲੈਂਦੀ ਆ ਰੋਜ਼ ਨਾਲ ਇੰਨਾ ਲਾਡ, ਇੰਨਾ ਲਾਡ ਨਹੀਂ ਚੰਗਾ ਹੁੰਦਾ।
ਨਹੀਂ ਨਹੀਂ, 9:30।
ਹਾਂ ਵਾਚੀਆਂ ਸਾਡੇ ਕੋਲ।
ਸੰਦੀਪ, ਆ ਜਿਹੜੀ ਖੁਸ਼ਬੂ ਹੈ ਨਾ, ਇੰਨੀ ਵਧੀਆ, ਇੰਨੀ ਸੋਹਣੀ, ਛੋਟੇ ਬੱਚਿਆਂ ਦੀ ਹੁੰਦੀ ਸ਼ਾਇਦ ਹੈ ਨਾ।
ਹੂੰ। ਤੇ ਸਵੇਰੇ ਨਹੀਂ ਹੈ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਜਾਣਾ ਹੁਣ ਅੰਮ੍ਰਿਤਸਰ ਡਿਊਟੀ ਤੇ, ਤੇ ਹੁਣ ਰਾਤ ਦੇ ਵੱਜ ਗਏ ਆ 10:30, 11 ਵੱਜ ਗਏ ਹੋਣੇ ਆ। ਤੇ ਇਹ ਮੇਰੇ ਲਈ
10 ਵਜੇ ਦੇ ਉਧਰੋਂ ਆਏ ਅਸੀਂ।
ਨਵਾਂ ਸਾਲ ਚੜ੍ਹਨ ਵਾਲਾ ਹੈ ਤੇ ਮੇਰੇ ਲਈ ਮੇਰੀ ਫੇਵਰੇਟ ਸਬਜ਼ੀ ਬਣਾਉਣ ਲੱਗੀ ਹੈ ਸਲਗਮਾਂ ਦੀ।
ਸ਼ਲਗਮਾਂ ਦੀ।
ਮੇਰੇ ਬਹੁਤ ਹੀ ਫੇਵਰੇਟ ਨੇ, ਬਹੁਤ ਜ਼ਿਆਦਾ ਪਸੰਦ ਨੇ ਮੈਨੂੰ।
ਤੇ ਨਵਾਂ ਸਾਲ ਦੀਆਂ ਆਪ ਸਭ ਨੂੰ ਐਡਵਾਂਸ ਚ ਹੈਪੀ New year ਤੇ ਬਹੁਤ ਬਹੁਤ ਵਧਾਈਆਂ ਹੋਣ ਨਵੇਂ ਸਾਲ।
ਨਵਾਂ ਸਾਲ ਦੀਆਂ ਆਪ ਸਭ ਨੂੰ ਹੈਪੀ New year. ਨਵੇਂ ਸਾਲ ਦੀ ਐਡਵਾਂਸ ਹੈਪੀ New year. ਨਵੇਂ ਸਾਲ ਦੀਆਂ ਪਹਿਲਾਂ ਵਧਾਈਆਂ ਦੇ ਲਾ, ਫਿਰ ਹੈਪੀ New year ਕਹਿ ਦੀ। ਇੰਨੀ ਕਾਹਲੀ ਪੈਂਦੀ ਇੰਗਲਿਸ਼ ਨੂੰ, ਵੱਡੀ ਤੂੰ ਇੰਗਲਿਸ਼ ਵਾਲੀ ਮੈਡਮ।
ਨਵੇਂ ਮੈਂ ਪਤਾ ਨਹੀਂ ਲੱਗਾ ਮੈਂ ਕੀ ਬੋਲਣਾ।
ਹੂੰ
ਮੈਂ ਕਹਿਣਾ ਸੀ ਨਵਾਂ ਸਾਲ ਆਪ ਸਭ ਦੇ ਲਈ ਖੁਸ਼ੀਆਂ ਭਰਿਆ ਲੈ ਚੜੇ ਤੇ ਵਾਹਿਗੁਰੂ ਆਪ ਸਭ ਦੀ ਜ਼ਿੰਦਗੀ ਵਿੱਚ ਖੁਸ਼ੀਆਂ ਲੈ ਕੇ ਆਵੇ ਤੇ ਪਰਮਾਤਮਾ ਆਪ ਸਭ ਨੂੰ ਚੜ੍ਹਦੀ ਕਲਾ ਵਿੱਚ ਰੱਖੇ ਤੇ ਆਪ ਸਭ ਹੱਸਦੇ ਵਸਦੇ ਰਹੋ।
ਹੂੰ ਹੂੰ ਹੂੰ। ਤੇ ਇਹ ਕਿਹੜਾ ਦਾ ਆਪ ਸਭ ਲਈ ਖੁਸ਼ੀਆਂ ਲੈ ਕੇ ਆਵੇ ਤੇ ਆਪ ਸਾਰੇ ਖੁਸ਼ੀਆਂ ਵਿੱਚ ਰਹੋ।
ਲੈ।
ਨਵਾਂ ਸਾਲ ਸਾਰਿਆਂ ਨੂੰ ਤੰਦਰੁਸਤੀਆਂ ਬਖਸ਼ੇ, ਸਾਰੇ ਖੁਸ਼ ਰਹਿਣ, ਪ੍ਰਮਾਤਮਾ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ ਤੇ ਨਵਾਂ ਸਾਲ ਸਾਰਿਆਂ ਲਈ ਵਧੀਆ ਚੜ੍ਹੇ, ਲਈ ਖੁਸ਼ੀਆਂ ਲੈ ਕੇ ਆਵੇ।
ਨਵਾਂ ਸਾਲ ਸਾਰਿਆਂ ਲਈ ਖੁਸ਼ੀਆਂ ਲੈ ਕੇ ਆਵੇ। ਹਾਂ।
ਤੇ ਸਾਡੇ ਘਰ ਵੀ ਖੁਸ਼ੀਆਂ ਆ ਰਹੀਆਂ ਨੇ, ਸਲਗਮ ਬਣ ਰਹੇ ਨੇ। ਇਹ ਸਵੇਰੇ ਨਾਲ ਵੀ ਜਾਣਗੇ ਅੰਮ੍ਰਿਤਸਰ, ਰੋਟੀ ਲੈ ਕੇ ਜਾਣੀ ਨਾਲ ਹੀ। ਸਵੇਰੇ ਜਾਈਦਾ, ਸ਼ਾਮ ਨੂੰ ਘਰ ਆ ਜਾਈਦਾ ਤੇ ਇੱਕ ਦਿਨ ਕਈ ਵਾਰੀ ਰੁਕੀਦਾ ਵਾ।
ਤੇ ਮੈਂ ਹਾਂ ਜੇ ਮੈਂ ਸਬਜ਼ੀ ਸਵੇਰੇ ਉੱਠ ਕੇ ਸਵੇਰ ਤੇ ਛੱਡਤੀ ਨਾ, ਪਤਾ ਨਹੀਂ ਮੇਰੇ ਕੋਲ ਸਵਖਤੇ ਉੱਠਿਆ ਜਾਏ ਕਿ ਨਾ। ਉਦਾਂ ਤੇ ਮੈਂ ਉੱਠ ਜਾਨੀ ਆ, ਪਰ ਫਿਰ ਜੇ ਸਬਜ਼ੀ ਨਾ ਬਣੀ ਤੇ ਫਿਰ ਔਖਾ ਹੋ ਜਾਣਾ। ਮੈਂ ਸਬਜ਼ੀ ਹੁਣੇ ਬਣਾ ਕੇ ਰੱਖ ਦੇ ਲੈਣੀ।
ਮਟਰ ਬੜੇ ਸਸਤੇ ਹੋਏ ਤੇ ਮਟਰ ਲੈ ਆਂਦੇ ਆ। ਇਹ ਮਟਰ ਖਾਊਗੀ ਹੁਣ ਦੋ ਚਾਰ ਦਿਨ।
ਮਟਰ ਸ਼ਕਰਕੰਦੀ ਵੀ ਲਿਆਂਦੀ ਮੈਂ ਉਬਾਲ ਕੇ ਖਾਣ ਵਾਲੀ।
ਹਾਂ, ਸ਼ਕਰਕੰਦੀ ਮੇਰੀ ਫੇਵਰੇਟ ਹੈ ਜੀ।
ਹਾਂ।
ਚਲੋ ਜੀ, ਅੱਜ ਤੱਕ ਦਾ ਵਲੌਗ ਇੱਥੋਂ ਤੱਕ। ਸਤਿ ਸ੍ਰੀ ਅਕਾਲ, ਬਾਏ ਜੀ, ਗੁੱਡ ਨਾਈਟ, ਸ਼ੁਭ ਰਾਤਰੀ। ਪਰਮਾਤਮਾ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ।
ਬਾਹਰ ਕੌਣ ਆਇਆ?
ਪਤਾ ਨਹੀਂ ਬਾਹਰ ਕੌਣ ਆਇਆ, ਕਿਸੇ ਦੇ ਘਰ ਕੋਈ ਆਇਆ, ਹਾਰਨ ਵੱਜਦਾ ਹੋਊਗਾ, ਆਪਾਂ ਕੀ ਲੈਣਾ।